ਹੋਏਗਾ ਔਰ ਵਿਆਪਕ ਸੁਰੱਖਿਆ ਯਕੀਨੀ ਬਣਾਉਣ ਦੇ ਲਈ 6000 ਪੁਲਿਸ ਕਰਮਚਾਰੀ ਇਸ ਮੌਕੇ ਦੇ ਉੱਤੇ ਤਾਇਨਾਤ ਕੀਤੇ ਗਏ ਨੇ। ਡਰੋਨਾਂ ਦੇ ਰਾਹੀਂ ਹਵਾਈ ਨਿਗਰਾਨੀ ਕੀਤੀ ਜਾਏਗੀ। ਸੋ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇਹ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੀ ਕੋਤਾਹੀ ਜਿਹੜੀ ਹੈ ਉੱਥੇ ਨਹੀਂ ਹੋਣੀ ਚਾਹੀਦੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੇਲਾ ਮਾਘੀ ਸ਼ੁਰੂ ਹੋ ਗਿਆ, ਜੋ 3 ਦਿਨ ਚੱਲੇਗਾ। ਇਸ ਦੌਰਾਨ ਅੱਜ ਰਾਤ 12 ਵਜੇ ਇਸ਼ਨਾਨ ਸ਼ੁਰੂ ਹੋਏਗਾ। ਇੱਥੇ ਖਿਦਰਾਣਾ ਦੀ ਜੰਗ ਵੀ ਬਹੁਤ ਅਹਿਮੀਅਤ ਹੈ। ਅੱਜ ਤੋਂ ਕਰੀਬ 320 ਵਰੇ ਪਹਿਲਾਂ 1705 ਈਸਵੀ ਨੂੰ ਲੁਕਾਈ ਦੇ ਭਲੇ ਦੇ ਲਈ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਾਲਮ ਮੁਗਲ ਸਾਮਰਾਜ ਦੇ ਨਾਲ ਖਿਦਰਾਨਾ ਦੀ ਢਾਬ ਤੇ ਆਖਰੀ ਅਤੇ ਨਿਰਣਾਇਕ ਜੰਗ ਲੜੀ ਸੀ। ਇਹ ਜੰਗ ਦੁਨੀਆ ਦੀ ਸਭ ਤੋਂ ਅਸਾਵੀਂ ਜੰਗ ਸੀ। ਇੱਕ ਪਾਸੇ ਮੁੱਠੀ ਭਰ ਸਿੰਘ ਤੇ ਦੂਜੇ ਪਾਸੇ ਮੁਗਲ ਸਾਮਰਾਜ ਦੇ ਪਹਾੜੀ ਰਾਜਿਆਂ ਦਾ ਵੱਡਾ ਲਾਜ ਲਸ਼ਕਰ। ਪਰ ਜੰਗ ਦੇ ਦੌਰਾਨ ਗੁਰੂ ਜੀ ਨੇ ਯੁੱਧ ਕਲਾ ਦੀ ਕੁਸ਼ਲਤਾ, ਜੰਗੀ ਰਣਨੀਤੀ, ਹਿੰਮਤ, ਦਲੇਰੀ ਤੇ ਅਜਿਹਾ ਜਜ਼ਬਾ ਭਰਿਆ ਤੇ ਮੁੱਠੀ ਭਰ ਸਿੰਘਾਂ ਨੇ 1.25 ਲੱਖ ਸੇ ਇੱਕ ਲੜਾਊ ਨੂੰ ਅਮਲੀ ਜਾਮਾ ਪਹਿਨਾਉਂਦੇ ਹੋਏ ਮੁਗਲਾਂ ਦਾ ਡਟ ਕੇ ਸਾਹਮਣਾ ਕੀਤਾ ਸੀ। ਜੰਗ ਵਾਲੇ ਕਾਲ ਦੇ ਵਿੱਚ ਉਹ ਥਾਂ ਰੇਤਲਾ ਇਲਾਕਾ ਸੀ। ਇੱਥੇ ਚੌਹੇ ਪਾਸੇ ਰੇਤੇ ਦੇ ਉੱਚੇ ਉੱਚੇ ਟਿੱਬੇ ਸੀ, ਟਿੱਬਿਆਂ ਦੇ ਵਿਚਕਾਰ ਪਾਣੀ ਦੀ ਢਾਬ ਸੀ। ਗੁਰੂ ਜੀ ਨੂੰ ਜੰਗੀ ਨੁਕਤਾ ਨਜ਼ਰ ਤੋਂ ਇਹ ਥਾਂ ਢੁਕਵਾਂ ਲੱਗਾ। ਮਤਲਬ ਮਾਘੀ ਦਾ ਜਿਹੜਾ ਮੇਲਾ ਹੈ ਉਹ ਸਿੱਖ ਇਤਿਹਾਸ ਦੇ ਵਿੱਚ ਬੜੀ ਵੱਡੀ ਅਹਿਮੀਅਤ ਰੱਖਦਾ ਹੈ। ਸੋ ਉਸ ਨੂੰ ਲੈ ਕੇ ਹੀ ਹੁਣ ਮਾਘੀ ਮੇਲਾ ਜਿਹੜਾ ਉਸ ਦੀਆਂ ਤਿਆਰੀਆਂ ਸਰਕਾਰ ਦੇ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਇਸ ਮੌਕੇ ਦੇ ਉੱਤੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਸੁਰੱਖਿਆ ਪ੍ਰਬੰਧਾਂ ਦੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਔਰ ਦੂਸਰੇ ਪਾਸੇ ਦੱਸ ਦਈਏ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਮਾਘੀ ਮੇਲੇ ਦੇ ਉੱਪਰ ਜਿਹੜੀਆਂ ਸਿਆਸੀ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਵੀ ਅਲੱਗ ਤੋਂ ਜਿਹੜੇ ਸਿਆਸੀ ਆਗੂ ਨੇ ਉਹ ਪਹਿਲਾਂ ਨਤਮਸਤਕ ਵੀ ਹੋਣਗੇ ਔਰ ਉਸ ਤੋਂ ਬਾਅਦ ਜਾ ਕੇ ਉਹਨਾਂ ਦੇ ਵੱਲੋਂ ਜਿਹੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਾਣਗੀਆਂ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਸ਼ਮੂਲੀਅਤ ਕਰਨਗੇ। ਸੋ ਉਸ ਨੂੰ ਦੇਖਦੇ ਹੋਏ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ, ਜਿਸ ਦੇ ਵਿੱਚ ਦੱਸਿਆ ਗਿਆ ਕਿ ਮੁਕਤਸਰ ਦੇ ਵਿੱਚ 6000 ਦੇ ਕਰੀਬ ਸੁਰੱਖਿਆ ਮੁਲਾਜ਼ਮ ਜਿਹੜੇ ਨੇ ਉੱਥੇ ਤਾਇਨਾਤ ਕੀਤੇ ਗਏ ਨੇ। ਸੋ ਮਾਘੀ ਦੇ ਮੇਲੇ ਨੂੰ ਦੇਖਦੇ ਹੋਏ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਸਰਕਾਰ ਦੇ ਵੱਲੋਂ ਵੀ ਇਹ ਗੱਲ ਪਹਿਲਾਂ ਹਦਾਇਤਾਂ ਦੇ ਕੇ ਕਹੀ ਗਈ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਨਾ ਹੋਵੇ। ਉਸ ਨੂੰ ਲੈ ਕੇ ਪੁਲਿਸ ਕਰਮਚਾਰੀ ਜਿੱਥੇ ਤਾਇਨਾਤ ਕੀਤੇ ਗਏ ਨੇ, ਉੱਥੇ ਡਰੋਨਾਂ ਦੇ ਰਾਹੀਂ ਵੀ ਨਿਗਰਾਨੀ ਜਿਹੜੀ ਹੈ ਉਹ ਇਸ ਮੌਕੇ ਦੇ ਉੱਤੇ ਰੱਖੀ ਜਾਏਗੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਔਰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿਆਸੀ ਕਾਨਫਰੰਸਾਂ ਵੀ ਹੋਣਗੀਆਂ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਇੱਥੇ ਕਾਨਫਰੰਸ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਲਾਂਕਿ congress ਪਾਰਟੀ ਨੇ ਪੈਰ ਪਿੱਛੇ ਖਿੱਚ ਲਿਆ, congress ਪਾਰਟੀ ਇਹ ਸਿਆਸੀ ਕਾਨਫਰੰਸ ਨਹੀਂ ਕਰੇਗੀ, ਪਰ ਉਸ ਤੋਂ ਇਲਾਵਾ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਭਲਕੇ ਇੱਥੇ ਕਾਨਫਰੰਸ ਕੀਤੀ ਜਾਏਗੀ ਔਰ ਇਸ ਕਾਨਫਰੰਸ ਦੇ ਵਿੱਚ ਬਹੁਤ ਕੁਝ ਖਾਸ ਰਹਿਣ ਵਾਲਾ ਹੈ ਔਰ ਇਹਦੀਆਂ ਤਿਆਰੀਆਂ ਇਸੇ ਕਰਕੇ ਮੁਕੰਮਲ ਕਰ ਲਈਆਂ ਗਈਆਂ ਨੇ ਔਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਔਰ ਸਖਤ ਹਦਾਇਤਾਂ ਦੇ ਆਧਾਰ ਦੇ ਉੱਤੇ ਇਹ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ।
cm mann ਨੇ ਲੋਹੜੀ ਦੇ ਤਿਉਹਾਰ ਤੇ ਇੱਕ ਟਵੀਟ ਸਾਂਝਾ ਕੀਤਾ ਹੈ। ਟਵੀਟ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਈਸ਼ਵਰ ਆ ਦਲਿੱਦਰ ਜਾ, ਲਿੱਦਰ ਦੀ ਜੜ ਚੁੱਲ੍ਹੇ ਪਾ। ਉਹਨਾਂ ਨੇ ਕਿਹਾ ਕਿ ਖੁਸ਼ੀਆਂ, ਉਤਸ਼ਾਹ ਤੇ ਉਮੰਗਾਂ ਦੇ ਪ੍ਰਤੀਕ ਲੋਹੜੀ ਦੇ ਤਿਉਹਾਰ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਤੁਹਾਨੂੰ ਤੰਦਰੁਸਤੀ, ਤਰੱਕੀ ਅਤੇ ਚੜ੍ਹਦੀ ਕਲਾ ਬਖਸ਼ਣ। ਇਹ ਤਿਉਹਾਰ ਆਪ ਸਭ ਦੇ ਵਿਹੜੇ ਖੁਸ਼ੀਆਂ ਤੇ ਖੇੜਿਆਂ ਦੀ ਸੌਗਾਤ ਲੈ ਕੇ ਆਉਣ। cm bhagwant mann ਦੇ ਵੱਲੋਂ ਲੋਹੜੀ ਦੀ ਵਧਾਈ ਜਿਹੜੀ ਆ ਉਹ ਟਵੀਟ ਕਰਕੇ ਦਿੱਤੀ ਗਈ ਹੈ ਔਰ ਇਸ ਮੌਕੇ ਦੇ ਉੱਤੇ cm bhagwant mann ਨੇ ਸਾਰਿਆਂ ਦੀ ਜਿਹੜੀ ਖੁਸ਼ਹਾਲੀ ਹੈ ਉਹਦੀ ਵੀ ਕਾਮਨਾ ਜਿਹੜੀ ਆ ਉਹ ਪ੍ਰਮਾਤਮਾ ਦੇ ਅੱਗੇ ਕੀਤੀ ਆ। ਔਰ ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, cm bhagwant mann ਦੇ ਵੱਲੋਂ ਟਵੀਟ ਕਰਕੇ ਪੰਜਾਬ ਦੇ ਲੋਕਾਂ ਨੂੰ ਔਰ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੇ ਨਾਲ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਉਹਦੀ ਖੁਸ਼ੀ ਸਾਂਝੀ ਕੀਤੀ ਗਈ ਔਰ cm bhagwant mann ਨੇ ਖਾਸ ਤਰੀਕੇ ਦੇ ਨਾਲ ਲੋਹੜੀ ਦੀ ਜਿਹੜੀ ਵਧਾਈ ਹੈ ਉਹ ਸਾਰਿਆਂ ਨੂੰ ਦਿੱਤੀ ਹੈ। ਅੱਜ ਲੋਹੜੀ ਦੇ ਤਿਉਹਾਰ ਦੇ ਸਵੇਰੇ ਸਵੇਰੇ barnala ਪੁਲਿਸ ਨੇ ਅਸਮਾਜਿਕ ਤੱਤਾਂ ਦੇ ਖਿਲਾਫ ਵੱਡੀ ਕਾਰਵਾਈ ਕਰਕੇ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਕੁਝ ਦਿਨ ਪਹਿਲਾਂ ਯੂਨੀਵਰਸਿਟੀ ਕਾਲਜ ਨੇੜੇ ਇੱਕ ਘਰ ਵਿੱਚ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਦੇ ਵਿੱਚ ਕੁਝ ਲੋਕ ਜ਼ਖਮੀ ਹੋਏ ਸਨ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਸਵੇਰੇ ਸਵੇਰੇ ਐਕਸ਼ਨ ਲੈਂਦਿਆਂ barnala ਐਸਐਸਪੀ ਨੇ ਪੁਲਿਸ ਟੀਮ ਦੀ ਕਾਰਵਾਈ ਦੀ ਪੁਸ਼ਟੀ ਕੀਤੀ। ਇਸ ਮੌਕੇ ਤੇ INDIA NEWS PUNJAB ਦੀ ਟੀਮ ਨੇ ਐਸਐਸਪੀ barnala ਦੇ ਨਾਲ ਖਾਸ ਗੱਲਬਾਤ ਕੀਤੀ।
ਸੰਧੂ ਪੱਤੀ ਦੇ ਯੂਨੀਵਰਸਿਟੀ ਕਾਲਜ ਦੇ ਨਜ਼ਦੀਕ ਇੱਕ ਘਰ ਦੇ ਵਿੱਚ ਦੇਰ ਰਾਤ ਘਰ ਦੇ ਅੰਦਰ ਵੜ ਕੇ ਤੜਾਤੜ ਗੋਲੀਆਂ ਮਾਰੀਆਂ ਗਈਆਂ ਤੇ ਉਸ ਤੋਂ ਬਾਅਦ ਉਸ ਬੱਚੇ ਨੂੰ ਜਦੋਂ ਉਸ ਦਾ ਚਾਚਾ ਜਦੋਂ ਲੈ ਕੇ ਜਾਣ ਲੱਗਿਆ ਤਾਂ ਉਸ ਦੇ ਉੱਤੇ ਵੀ ਫਾਇਰਿੰਗ ਕੀਤੀ ਗਈ। ਤਾਂ ਇਸੇ ਦੌਰਾਨ ਇੱਕ ਤੀਸਰਾ ਬੰਦਾ ਇੱਕ ਹੋਰ ਫੱਟੜ ਕਰ ਦਿੱਤਾ ਗਿਆ। ਤਿੰਨੇ ਜਾਣੇ ਬੇਰਹਿਮੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਗਿਆ। ਅੱਜ ਸਵੇਰ ਦੇ ਕਰੀਬ ਕੁਝ ਮਿੰਟ ਪਹਿਲਾਂ ਹੀ ਮਤਲਬ ਕਿ ਜਿਹੜਾ ਰਾਏਕੋਟ ਵਾਲਾ ਜਿਹੜਾ ਫਾਟਕ ਹੈ, ਟ੍ਰੇਡਰ ਫੈਕਟਰੀ ਦੇ ਨਜ਼ਦੀਕ ਜਿਹੜਾ ਕੀ ਹੈ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਦੇ ਵਿੱਚ ਜਿਨ੍ਹਾਂ ਨੇ ਮਤਲਬ ਕਿ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਨਾਲ ਫਾਇਰਿੰਗ ਹੋਈ ਤੇ ਉਸ ਦੌਰਾਨ ਕੀ ਕੀ ਹੋਇਆ, ਆਓ ਜਾਣਦੇ ਹਾਂ ਐਸਐਸਪੀ ਸਾਹਿਬ barnala ਤੋਂ। ਹਾਂਜੀ ਸਰ।
ਤਾਂ ਕਿ ਮਾਨਯੋਗ ਡੀਜੀਪੀ ਸਾਹਿਬ ਦੀ ਕਲੀਅਰ ਇੰਸਟਰਕਸ਼ਨਸ ਹੈ ਕਿ ਪੁਲਿਸ ਨੂੰ zero tolerance against crime follow ਕਰਨਾ ਹੈਗਾ। ਇਹਦੇ ਵਿੱਚ barnala ਪੁਲਿਸ ਲਗਾਤਾਰ ਕਾਰਵਾਈ ਕਰਦੀ ਆ ਰਹੀ ਹੈ। 11 ਤਾਰੀਖ ਦੀ ਰਾਤ ਨੂੰ ਸੰਧੂਪੱਤੀ ਏਰੀਆ ਦੇ ਵਿੱਚ ਦੋ ਗਰੁੱਪ ਦੇ ਵਿਚਕਾਰ, ਜਿਨ੍ਹਾਂ ਦੀ ਪਹਿਲੇ ਤੋਂ ਤਕਰਾਰਬਾਜ਼ੀ ਚੱਲ ਰਹੀ ਸੀਗੀ, ਇੱਕ ਫਾਇਰਿੰਗ ਇਨਸੀਡੈਂਟ ਵਾਪਰਿਆ ਸੀ। ਇਹਦੇ ਵਿੱਚ ਇੱਕ ਪਾਸੇ ਅਕਰਮ ਖਾਨ ਉਰਫ ਆਕੂ, ਦੀਪੂ, ਪ੍ਰਦੀਪ ਤੇ ਇਹਨਾਂ ਦੇ ਹੋਰ ਸਾਥੀ ਵੱਲੋਂ ਜਿਹੜੀ ਦੂਜੀ ਪਾਰਟੀ ਹੈ ਆਕਾਸ਼ਦੀਪ ਸਿੰਘ ਤੇ ਹੋਰ ਉਹਨਾਂ ਦੇ ਸਾਥੀ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਫਾਇਰਿੰਗ ਕੀਤੀ ਗਈ ਸੀਗੀ। ਤਿੰਨ ਵਿਅਕਤੀ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਸਿਵਲ ਹਸਪੀਟਲ ਸ਼ਿਫਟ ਕਰਾਇਆ ਗਿਆ ਸੀਗਾ। ਬਾਅਦ 'ਚ ਉਹ ਏਮਸ ਬਠਿੰਡਾ ਰੈਫਰ ਹੋ ਗਏ ਸੀਗੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਔਰ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਅਕਰਮ ਖਾਨ ਉਰਫ ਆਕੂ ਹੈ ਤੇ ਹੋਰ ਸਾਥੀ, ਇਹਨਾਂ ਦਾ ਜਿਹੜਾ ਗਿਰੋਹ ਹੈ, ਆਪਣੇ ਆਪ ਨੂੰ ਵੱਡਾ ਬਣਾ ਬਣਾ ਕਰ ਫੇਮ ਹਾਸਿਲ ਕਰਨਾ ਚਾਹ ਰਿਹਾ ਸੀਗਾ ਔਰ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਹੈ। ਇਹ 2024 ਦੇ ਵਿੱਚ barnala ਜੇਲ੍ਹ ਤੋਂ ਬਾਹਰ ਆਇਆ ਸੀਗਾ ਬੇਲ ਤੇ ਔਰ ਇਹਦੇ ਵੱਲੋਂ ਨਸ਼ਾ ਤਸਕਰੀ, ਸ਼ਰਾਬ ਤਸਕਰੀ, ਰੋਬਰੀ, ਸਨੈਚਿੰਗ ਤੇ ਆਰਮਸ ਐਕਟ ਵਗੈਰਾ ਦੇ ਪਰਚੇ ਦਰਜ ਹੈਗੇ ਨੇ। ਇਵਨ ਜਿਹੜਾ ਜ਼ਖਮੀ ਆਕਾਸ਼ਦੀਪ ਸਿੰਘ ਹੈ, ਉਹਦੇ ਖਿਲਾਫ ਵੀ ਨਸ਼ਾ ਤਸਕਰੀ ਵਗੈਰਾ ਦੇ ਪਰਚੇ ਦਰਜ ਸੀਗੇ ਔਰ ਸਾਨੂੰ ਇਨਪੁਟ ਸੀਗੇ ਕਿ ਇਹ ਇਹਨਾਂ ਦੀ ਜਿਹੜੀ ਤਕਰਾਰਬਾਜ਼ੀ, ਉਸ ਕਰਕੇ ਕੋਈ ਬੜਾ ਕ੍ਰਾਈਮ ਹੋ ਸਕਦਾ ਹੈ। ਔਰ ਜਿਵੇਂ ਕਿ 11 ਤਾਰੀਖ ਨੂੰ ਇਹ ਇਨਸੀਡੈਂਟ ਹੋਇਆ, ਨਾਲ ਦੇ ਨਾਲ ਸਾਡੇ ਵੱਲੋਂ ਐਸਪੀਡੀ ਸਾਹਿਬ, ਡੀਐਸਪੀ barnala, ਸੀਆਈਏ ਇੰਚਾਰਜ ਔਰ ਸਿਟੀ 1 ਦੀ ਟੀਮ ਦੀ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਦੇ ਮਗਰ ਲਾਇਆ ਗਿਆ, ਇਹਨਾਂ ਤੇ ਰੇਡ ਕੀਤੀ ਜਾ ਰਹੀ ਸੀਗੀ। ਅੱਜ ਮਾਰਨਿੰਗ ਸਾਨੂੰ ਇਨਪੁਟ ਮਿਲੀ ਕਿ ਇਹਨਾਂ ਦੀ ਮੂਵਮੈਂਟ ਜਿਹੜਾ ਇਹ ਰਾਏਕੋਟ ਬੈਕ ਸਾਈਡ ਟ੍ਰਾਈਡੈਂਟ ਫੈਕਟਰੀ ਹੈ ਫਾਟਕ ਦੇ ਨੇੜੇ, ਇੱਥੇ ਸੀਗੀ ਔਰ ਇਹ ਕੁਝ ਵੱਡੇ ਕ੍ਰਾਈਮ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ। ਜਦੋਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮ ਸੀਗੀ, ਤਾਂ ਇਹਨਾਂ ਵੱਲੋਂ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਸਟਾਰਟ ਕੀਤਾ ਗਿਆ, ਜਿਹਦੇ ਵਿੱਚ ਇੱਕ ਗੋਲੀ ਜਿਹੜੀ ਸਰਕਾਰੀ ਗੱਡੀ ਹੈ ਉਹਦੇ ਤੇ ਵੀ ਲੱਗੀ। ਬੜੀ ਬਾਮੁਸ਼ਕਿਲ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਕ੍ਰਾਸ ਫਾਇਰਿੰਗ ਸੈਲਫ ਡਿਫੈਂਸ ਦੇ ਵਿੱਚ ਕੀਤਾ ਗਿਆ ਸੀਗਾ। ਇੱਕ ਗੋਲੀ ਜਿਹੜਾ ਅਕਰਮ ਖਾਨ ਆਕੂ ਹੈ ਉਹਦੇ ਲੱਤ 'ਚ ਵੀ ਲੱਗੀ ਔਰ ਦੂਜਾ ਬੰਦਾ ਵੀ ਡਿੱਗ ਗਿਆ ਸੀਗਾ। ਬਾਅਦ 'ਚ ਇਹਨਾਂ ਨੂੰ ਓਵਰਪਾਵਰ ਕੀਤਾ ਗਿਆ। ਮੌਕੇ ਤੇ ਦੋ ਪਿਸਤੌਲ ਬਰਾਮਦ ਹੋਏ, ਖਾਲੀ ਰਾਉਂਡ ਵਗੈਰਾ, ਜਿੰਦਾ ਰਾਉਂਡ ਵਗੈਰਾ ਵੀ ਬਰਾਮਦ ਹੋਏ ਔਰ ਇੱਕ ਸਪਲੈਂਡਰ ਬਾਈਕ ਮੌਕੇ ਤੋਂ ਬਰਾਮਦ ਹੋਈ ਹੈ ਜੀ।
ਕਿੰਨੇ ਜਣੇ ਫੱਟੜ ਹੋਏ ਤੇ ਕਿੰਨੇ ਟੋਟਲ?
ਇੱਕ ਜਨ ਫਟ ਇੱਕ ਜਨ ਨੂੰ ਲੱਤ 'ਚ ਗੋਲੀ ਲੱਗੀ ਹੈ, ਲੈਗ ਸ਼ਾਟ ਹੋਇਆ ਸੀਗਾ ਔਰ ਦੂਜੇ ਬੰਦੇ ਨੂੰ ਕਾਬੂ ਕੀਤਾ ਗਿਆ ਹੈ ਔਰ ਇਹਨਾਂ ਦੀ ਅਰੈਸਟ ਪਾਈ ਗਈ ਹੈ।
ਜਿਵੇਂ ਲੱਗਦਾ ਨਹੀਂ ਕਿ ਵੀ ਅੱਜ ਲੋਹੜੀ ਦਾ ਤਿਉਹਾਰ ਸੀਗਾ, ਜੇ ਨਾ ਮਤਲਬ ਇਹਨਾਂ ਨੂੰ ਫੜਿਆ ਜਾਂਦਾ, ਹੋ ਸਕਦਾ ਕਿ ਅੱਜ ਕੋਈ ਵੱਡੀ ਵਾਰਦਾਤ ਨੂੰ ਅੰਜਾਮ।
ਲਓ, ਇਸ ਕਰਕੇ ਤੁਸੀਂ ਕੱਲ ਵੀ ਦੇਖੋਗੇ, ਮੇਰੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤਾ ਗਿਆ ਸੀਗਾ, ਉਹਦੇ ਵਿੱਚ ਵੀ ਤੁਸੀਂ ਦੇਖੋ ਕ੍ਰਾਈਮ ਪ੍ਰੀਵੈਂਸ਼ਨ ਪੱਖੋਂ ਕਾਫੀ ਵੱਡਾ ਕੰਮ ਹੋਇਆ ਸੀਗਾ। ਜਿਹੜਾ ਪੰਜਾਬੀ ਸਿੰਗਰ ਗੁਲਾਬ ਸਿੱਧੂ ਹੈ, ਉਹਦੇ ਤੇ ਅਟੈਕ ਹੋਣਾ ਸੀਗਾ, ਉਸ ਸਾਜ਼ਿਸ਼ ਨੂੰ ਸਾਡੇ ਵੱਲੋਂ ਨਾਕਾਮ ਕੀਤਾ ਗਿਆ ਸੀਗਾ। ਜਿਹੜਾ ਇਹ ਗੈਂਗ ਹੈ, ਇਹਨਾਂ ਦਾ ਵੀ ਮਨਸੂਬਾ ਸਹੀ ਨਹੀਂ ਸੀਗਾ, ਤਾਂ ਇਹਨਾਂ ਨੂੰ ਵੀ ਬਸਟ ਕੀਤਾ ਗਿਆ। ਇਹਨਾਂ ਦੇ ਜੋ ਕਨਸਪੀਰੇਸੀ ਸੀ, ਜੋ ਇਰਾਦਾ ਸੀਗਾ, ਉਹਨਾਂ ਨੂੰ ਨਾਕਾਮਯਾਬ ਕੀਤਾ ਗਿਆ।
ਜਿਵੇਂ ਕਿ barnala ਪੁਲਿਸ ਦੀ ਦਿਨ ਪ੍ਰਤੀ ਦਿਨ ਉਪਲਬਧੀਆਂ ਦੇਖਣ ਨੂੰ ਮਿਲ ਰਹੀ ਹੈ। ਕੱਲ ਗੁਲਾਬ ਸਿੱਧੂ ਵਾਲੇ ਨੂੰ ਫੜਿਆ ਗਿਆ ਤੇ ਅੱਜ ਜਿਹੜੀ ਐਡੀ ਵੱਡਾ ਅੰਜਾਮ ਹੋਇਆ ਸੀ, ਜਿਹੜਾ ਕਿ ਸਾਰੇ ਪੰਜਾਬ ਨੂੰ ਦਹਿਲਾ ਦਿੱਤਾ ਸੀ ਜਿਹੜੀ ਚੀਜ਼ ਨੂੰ, ਉਸ ਨੂੰ ਵੀ ਤੁਸੀਂ ਮਤਲਬ ਪਕੜ ਦੇ ਵਿੱਚ।
ਜੀ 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 ਦੇਖੋ ਜੀ, ਜਿਹੜੀ ਇਹ ਸਾਰਾ ਟੀਮ ਐਫਰਟ ਹੈ। ਐਸਪੀਡੀ ਸਾਹਿਬ ਹੋ ਗਏ, ਡੀਐਸਪੀ barnala ਸਤਵੀਰ ਸਿੰਘ ਹੋ ਗਏ, ਸੀਆਈਏ ਦੀ ਟੀਮ ਹੋ ਗਈ, ਥਾਣੇ ਦੀ ਟੀਮ ਹੋ ਗਈ, ਐਜ ਅ ਟੀਮ ਕੰਮ ਕਰਦੀ ਹੈ। ਪ੍ਰੋਪਰ ਨਾ ਟੀਮ ਵਰਕ ਕਰਕੇ ਹੀ ਇਹ ਸਾਰਾ ਸਕਸੈਸਫੁਲ ਹੋ ਪਾ ਰਿਹਾ ਹੈ। Thank you.
ਇਹ ਸਨ ਐਸਐਸਪੀ ਸਾਹਿਬ barnala. ਆਓ ਤੁਹਾਨੂੰ ਉਹ ਜਗ੍ਹਾ ਦਿਖਾਉਣੇ ਆ ਜਿੱਥੇ ਇਹ ਵਾਰਦਾਤ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ। ਦੇਖ ਸਕਦੇ ਹੋ ਇੱਥੇ ਪੁਲਿਸ ਫੋਰਸ ਦੀ ਟੀਮ ਹੈ ਜਿਹੜੀ ਖੜੀ ਹੈ। ਇਹ ਪੁਲ ਹੈ ਜਿਹੜਾ ਕਿ ਇਹ ਟ੍ਰਾਈਡੈਂਟ ਪੁਲ ਵੀ ਵੱਜਿਆ ਜਾਂਦਾ ਤੇ ਰਾਏਕੋਟ ਰੋਡ ਦੇ ਵਿੱਚ ਹੈ ਕਿ ਤੇ ਇਸ ਨੂੰ ਇਹਨਾਂ ਵੱਲੋਂ 3 ਨੰਬਰ ਦਿੱਤਾ ਗਿਆ ਹੈ ਕਿ ਜਿੱਥੇ ਕਿ ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਜਿਹੜੇ ਵਿੱਚ ਇੱਕ ਜ਼ਖਮੀ ਹੈ ਤੇ ਦੂਸਰੇ ਨੂੰ ਰਾਉਂਡ ਅਪ ਕਰ ਲਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇਹ 2 ਨੰਬਰ ਦੇ ਉੱਤੇ ਵੀ ਇਸੇ ਤਰੀਕੇ ਦੇ ਨਿਸ਼ਾਨ ਲੱਗੇ ਹੋਏ ਨੇ ਤੇ ਤੁਹਾਨੂੰ ਦਿਖਾਉਣੇ ਆ ਇਹ 1 ਨੰਬਰ ਤੇ ਜਿੱਥੇ ਕਿ ਮਤਲਬ ਕਿ ਕਾਰਤੂਸ ਦਾ ਜਿਹੜਾ ਖੋਲ ਪਿਆ ਹੈ, ਇਸੇ ਤਰੀਕੇ ਦੇ ਨਾਲ ਇਸ ਨੂੰ ਦੇਖਦੇ ਹੋਏ ਇਸ ਜਿਹੜੀ ਗੱਡੀ ਹੈ ਜਿਸ ਦੇ ਉੱਤੇ ਕੁਝ ਮਿੰਟ ਪਹਿਲਾਂ ਜਿਹੜੀ ਕਿ ਫਾਇਰਿੰਗ ਕੀਤੀ ਗਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਵੀ ਖੋਲ ਨੰਬਰ 5 ਬਹੁਤ ਹੀ ਬੜੀ ਮੁਸ਼ਕਲ ਦੇ ਨਾਲ ਜਿਹੜਾ ਕਿ ਇਸ ਮੁਜਰਮ ਨੂੰ ਫੜਨ ਦੇ ਵਿੱਚ ਕਾਮਯਾਬੀ ਹੋਈ ਹੈ। ਇਸੇ ਤਰੀਕੇ ਦੇ ਨਾਲ ਤੁਹਾਨੂੰ ਫੇਰ ਦਿਖਾਉਣੇ ਹੈ ਖੋਲ ਨੰਬਰ 6 ਆਪ ਜਿੱਥੇ ਕਿ ਇਹ ਆ ਕੇ ਪਕੜ ਦੇ ਵਿੱਚ ਆਏ। ਤੁਹਾਨੂੰ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਚਾਰੋਂ ਤਰਫ ਜਿਹੜੀ ਧੁੰਦ ਹੈ, ਇੱਥੇ ਪੂਰੀ ਧੁੰਦ ਦੇ ਵਿੱਚ ਵੀ ਪੁਲਿਸ ਵੱਲੋਂ ਪੂਰੀ ਚੌਕਸੀ ਵਰਤੀ ਗਈ। ਪਰਸੋਂ ਦੇਰ ਰਾਤ ਇੱਕ ਘਰ ਵਿੱਚ ਵੜ ਕੇ ਬੇਰਹਿਮੀ ਦੇ ਨਾਲ ਇੱਕ ਲੜਕੇ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਬੇਨਕਾਬ ਹੋਏ। ਤੁਹਾਨੂੰ ਦਿਖਾ ਰਹੇ ਹਾਂ ਚਾਰੇ ਪਾਸੇ ਇਹ ਟ੍ਰੈਡੈਂਟ ਪੁਲ ਦੇ ਨਜ਼ਦੀਕ ਦੀ ਇਹ ਘਟਨਾ ਹੈ, ਜਿਹੜੀ ਕਿ ਕੁਝ ਮਿੰਟ ਪਹਿਲਾਂ ਹੀ ਪੁਲਿਸ ਵੱਲੋਂ ਇਹਨਾਂ ਨੂੰ ਪਕੜ ਦੇ ਵਿੱਚ ਲਿਆਤਾ ਗਿਆ। ਆਓ ਫੇਰ ਇੱਕ ਵਾਰ ਤੁਹਾਨੂੰ ਪੁਲਿਸ ਫੋਰਸ ਦਾ ਐਸਐਸਪੀ ਸਾਹਿਬ barnala ਸਰਫਰਾਜ਼ ਆਲਮ ਤੇ ਐਸਪੀਡੀ ਡੀਐਸਪੀ ਸਾਹਿਬ ਸਤਵੀਰ ਜੀ ਤੋਂ ਦੇਖਦੇ ਹਾਂ ਪੂਰੀ ਪੁਲਿਸ ਫੋਰਸ ਇੱਥੇ ਜਿਹੜੀ ਕਿ ਖੜੀ ਹੈ। ਇੱਥੇ ਫੋਰੈਂਸਿਕ ਟੀਮ ਦੀ ਵੀ ਜਿਹੜੀ ਕੀ ਹੈ ਟੀਮ ਇੱਥੇ ਖੜੀ ਹੈ। ਇਹ ਲੋਹੜੀ ਦਾ ਅੱਜ ਤਿਉਹਾਰ ਹੈ, ਜੇ ਅੱਜ ਇਹ ਮੁਜਰਮ ਨਾ ਪਕੜ ਚ ਆਉਂਦੇ ਤਾਂ ਹੋ ਸਕਦਾ ਇੱਕ ਬਹੁਤ ਵੱਡੇ ਵਾਰਦਾਤ ਨੂੰ ਇਹ ਅੰਜਾਮ ਦੇ ਵਿੱਚ ਬੈਠੇ ਸੀ। barnala ਤੋਂ ਕੈਮਰਾਮੈਨ ਜੋਗੇਸ਼ ਕੁਮਾਰ ਨਾਲ ਪ੍ਰਵੀਨ ਰਿਸ਼ੀ ਦੀ ਰਿਪੋਰਟ। ਸੰਧੂ ਪੱਤੀ ਦੇ ਯੂਨੀਵਰਸਿਟੀ ਕਾਲਜ ਦੇ ਨਜ਼ਦੀਕ ਇੱਕ ਘਰ ਦੇ ਵਿੱਚ ਦੇਰ ਰਾਤ ਘਰ ਦੇ ਅੰਦਰ ਵੜ ਕੇ ਤੜਾਤੜ ਗੋਲੀਆਂ ਮਾਰੀਆਂ ਗਈਆਂ ਤੇ ਉਸ ਤੋਂ ਬਾਅਦ ਉਸ ਬੱਚੇ ਨੂੰ ਜਦੋਂ ਉਸ ਦਾ ਚਾਚਾ ਜਦੋਂ ਲੈ ਕੇ ਜਾਣ ਲੱਗਿਆ ਤਾਂ ਉਸ ਦੇ ਉੱਤੇ ਵੀ ਫਾਇਰਿੰਗ ਕੀਤੀ ਗਈ। ਤਾਂ ਇਸੇ ਦੌਰਾਨ ਇੱਕ ਤੀਸਰਾ ਬੰਦਾ ਇੱਕ ਹੋਰ ਫੱਟੜ ਕਰ ਦਿੱਤਾ ਗਿਆ। ਤਿੰਨੇ ਜਾਣੇ ਬੇਰਹਿਮੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਗਿਆ। ਅੱਜ ਸਵੇਰ ਦੇ ਕਰੀਬ ਕੁਝ ਮਿੰਟ ਪਹਿਲਾਂ ਹੀ ਮਤਲਬ ਕਿ ਜਿਹੜਾ ਰਾਏਕੋਟ ਵਾਲਾ ਜਿਹੜਾ ਫਾਟਕ ਹੈ, ਟ੍ਰੈਡੈਂਟ ਫੈਕਟਰੀ ਦੇ ਨਜ਼ਦੀਕ ਜਿਹੜਾ ਕੀ ਹੈ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਦੇ ਵਿੱਚ ਜਿਨ੍ਹਾਂ ਨੇ ਮਤਲਬ ਕਿ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਨਾਲ ਫਾਇਰਿੰਗ ਹੋਈ ਤੇ ਉਸ ਦੌਰਾਨ ਕੀ ਕੀ ਹੋਇਆ, ਆਓ ਜਾਣਦੇ ਹਾਂ ਐਸਐਸਪੀ ਸਾਹਿਬ barnala ਤੋਂ। ਹਾਂਜੀ ਸਰ।
ਤਾਂ ਕਿ ਮਾਨਯੋਗ ਡੀਜੀਪੀ ਸਾਹਿਬ ਦੀ ਕਲੀਅਰ ਇੰਸਟਰਕਸ਼ਨਸ ਹੈ ਕਿ ਪੁਲਿਸ ਨੂੰ zero tolerance against crime follow ਕਰਨਾ ਹੈਗਾ। ਇਹਦੇ ਵਿੱਚ barnala ਪੁਲਿਸ ਲਗਾਤਾਰ ਕਾਰਵਾਈ ਕਰਦੀ ਆ ਰਹੀ ਹੈ। 11 ਤਾਰੀਖ ਦੀ ਰਾਤ ਨੂੰ ਸੰਧੂਪੱਤੀ ਏਰੀਆ ਦੇ ਵਿੱਚ ਦੋ ਗਰੁੱਪ ਦੇ ਵਿਚਕਾਰ, ਜਿਨ੍ਹਾਂ ਦੀ ਪਹਿਲੇ ਤੋਂ ਤਕਰਾਰਬਾਜ਼ੀ ਚੱਲ ਰਹੀ ਸੀਗੀ, ਇੱਕ ਫਾਇਰਿੰਗ ਇਨਸੀਡੈਂਟ ਵਾਪਰਿਆ ਸੀ। ਇਹਦੇ ਵਿੱਚ ਇੱਕ ਪਾਸੇ ਅਕਰਮ ਖਾਨ ਉਰਫ ਆਕੂ, ਦੀਪੂ, ਪ੍ਰਦੀਪ ਤੇ ਇਹਨਾਂ ਦੇ ਹੋਰ ਸਾਥੀ ਵੱਲੋਂ ਜਿਹੜੀ ਦੂਜੀ ਪਾਰਟੀ ਹੈ ਆਕਾਸ਼ਦੀਪ ਸਿੰਘ ਤੇ ਹੋਰ ਉਹਨਾਂ ਦੇ ਸਾਥੀ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਫਾਇਰਿੰਗ ਕੀਤੀ ਗਈ ਸੀਗੀ। ਤਿੰਨ ਵਿਅਕਤੀ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਸਿਵਲ ਹਸਪੀਟਲ ਸ਼ਿਫਟ ਕਰਾਇਆ ਗਿਆ ਸੀਗਾ। ਬਾਅਦ 'ਚ ਉਹ ਏਮਸ ਬਠਿੰਡਾ ਰੈਫਰ ਹੋ ਗਏ ਸੀਗੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਔਰ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਅਕਰਮ ਖਾਨ ਉਰਫ ਆਕੂ ਹੈ ਤੇ ਹੋਰ ਸਾਥੀ, ਇਹਨਾਂ ਦਾ ਜਿਹੜਾ ਗਿਰੋਹ ਹੈ ਆਪਣੇ ਆਪ ਨੂੰ ਵੱਡਾ ਬਣਾ ਬਣਾ ਕਰ ਫੇਮ ਹਾਸਿਲ ਕਰਨਾ ਚਾਹ ਰਿਹਾ ਸੀਗਾ ਔਰ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਵੀ ਹੈ। ਇਹ 2024 ਦੇ ਵਿੱਚ barnala ਜੇਲ੍ਹ ਤੋਂ ਬਾਹਰ ਆਇਆ ਸੀਗਾ ਬੇਲ ਤੇ ਔਰ ਇਹਦੇ ਵੱਲੋਂ ਨਸ਼ਾ ਤਸਕਰੀ, ਸ਼ਰਾਬ ਤਸਕਰੀ, ਰੋਬਰੀ, ਸਨੈਚਿੰਗ ਤੇ ਆਰਮਸ ਐਕਟ ਵਗੈਰਾ ਦੇ ਪਰਚੇ ਦਰਜ ਹੈਗੇ ਨੇ। ਇਵਨ ਜਿਹੜਾ ਜ਼ਖਮੀ ਆਕਾਸ਼ਦੀਪ ਸਿੰਘ ਹੈ, ਉਹਦੇ ਖਿਲਾਫ ਵੀ ਨਸ਼ਾ ਤਸਕਰੀ ਵਗੈਰਾ ਦੇ ਪਰਚੇ ਦਰਜ ਸੀਗੇ ਔਰ ਸਾਨੂੰ ਇਨਪੁਟ ਸੀਗੇ ਕਿ ਇਹ ਇਹਨਾਂ ਦੀ ਜਿਹੜੀ ਤਕਰਾਰਬਾਜ਼ੀ ਉਸ ਕਰਕੇ ਕੋਈ ਬੜਾ ਕ੍ਰਾਈਮ ਹੋ ਸਕਦਾ ਹੈ। ਔਰ ਜਿਵੇਂ ਕਿ 11 ਤਾਰੀਖ ਨੂੰ ਇਹ ਇਨਸੀਡੈਂਟ ਹੋਇਆ, ਨਾਲ ਦੇ ਨਾਲ ਸਾਡੇ ਵੱਲੋਂ ਐਸਪੀਡੀ ਸਾਹਿਬ, ਡੀਐਸਪੀ barnala, ਸੀਆਈਏ ਇੰਚਾਰਜ ਔਰ ਸਿਟੀ 1 ਦੀ ਟੀਮ ਦੀ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਦੇ ਮਗਰ ਲਾਇਆ ਗਿਆ, ਇਹਨਾਂ ਤੇ ਰੇਡ ਕੀਤੀ ਜਾ ਰਹੀ ਸੀਗੀ। ਅੱਜ ਮਾਰਨਿੰਗ ਸਾਨੂੰ ਇਨਪੁਟ ਮਿਲੀ ਕਿ ਇਹਨਾਂ ਦੀ ਮੂਵਮੈਂਟ ਜਿਹੜਾ ਇਹ ਰਾਏਕੋਟ ਬੈਕ ਸਾਈਡ ਟਰਾਈਡੈਂਟ ਫੈਕਟਰੀ ਹੈ ਫਾਟਕ ਦੇ ਨੇੜੇ, ਇੱਥੇ ਸੀਗੀ ਔਰ ਇਹ ਕੁਝ ਵੱਡੇ ਕ੍ਰਾਈਮ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ। ਜਦੋਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮ ਸੀਗੀ, ਤਾਂ ਇਹਨਾਂ ਵੱਲੋਂ ਪੁਲਿਸ ਪਾਰਟੀ ਤੇ ਤਾਬੜਤੋੜ ਫਾਇਰਿੰਗ ਸਟਾਰਟ ਕੀਤਾ ਗਿਆ, ਜਿਹਦੇ ਵਿੱਚ ਇੱਕ ਗੋਲੀ ਜਿਹੜੀ ਸਰਕਾਰੀ ਗੱਡੀ ਹੈ ਉਹਦੇ ਤੇ ਵੀ ਲੱਗੀ। ਬੜੀ ਬਾਮੁਸ਼ਕਿਲ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਕ੍ਰਾਸ ਫਾਇਰਿੰਗ ਸੈਲਫ ਡਿਫੈਂਸ ਦੇ ਵਿੱਚ ਕੀਤਾ ਗਿਆ ਸੀਗਾ। ਇੱਕ ਗੋਲੀ ਜਿਹੜਾ ਅਕਰਮ ਖਾਨ ਆਕੂ ਹੈ ਉਹਦੇ ਲੱਤ 'ਚ ਵੀ ਲੱਗੀ ਔਰ ਦੂਜਾ ਬੰਦਾ ਵੀ ਡਿੱਗ ਗਿਆ ਸੀਗਾ। ਬਾਅਦ 'ਚ ਇਹਨਾਂ ਨੂੰ ਓਵਰਪਾਵਰ ਕੀਤਾ ਗਿਆ। ਮੌਕੇ ਤੇ ਦੋ ਪਿਸਤੌਲ ਬਰਾਮਦ ਹੋਏ, ਖਾਲੀ ਰਾਉਂਡ ਵਗੈਰਾ, ਜਿੰਦਾ ਰਾਉਂਡ ਵਗੈਰਾ ਵੀ ਬਰਾਮਦ ਹੋਏ ਔਰ ਇੱਕ ਸਪਲੈਂਡਰ ਬਾਈਕ ਮੌਕੇ ਤੋਂ ਬਰਾਮਦ ਹੋਈ ਹੈ ਜੀ।
ਕਿੰਨੇ ਜਾਣੇ ਫੱਟੜ ਹੋਏ ਤੇ ਕਿੰਨੇ ਟੋਟਲ?
ਇੱਕ ਜਨ ਇੱਕ ਜਨ ਨੂੰ ਲੱਤ 'ਚ ਗੋਲੀ ਲੱਗੀ ਹੈ, ਲੈਗ ਸ਼ਾਟ ਹੋਇਆ ਸੀਗਾ ਔਰ ਦੂਜੇ ਬੰਦੇ ਨੂੰ ਕਾਬੂ ਕੀਤਾ ਗਿਆ ਹੈ ਔਰ ਇਹਨਾਂ ਦੀ ਅਰੈਸਟ ਪਾਈ ਗਈ ਹੈ।
ਜਿਵੇਂ ਲੱਗਦਾ ਨਹੀਂ ਕਿ ਵੀ ਅੱਜ ਲੋਹੜੀ ਦਾ ਤਿਉਹਾਰ ਸੀਗਾ, ਜੇ ਨਾ ਮਤਲਬ ਇਹਨਾਂ ਨੂੰ ਫੜਿਆ ਜਾਂਦਾ, ਹੋ ਸਕਦਾ ਕਿ ਅੱਜ ਕੋਈ ਵੱਡੀ ਵਾਰਦਾਤ ਨੂੰ ਅੰਜਾਮ।
ਲਓ, ਇਸ ਕਰਕੇ ਤੁਸੀਂ ਕੱਲ੍ਹ ਵੀ ਦੇਖੋਗੇ ਮੇਰੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤਾ ਗਿਆ ਸੀਗਾ, ਉਹਦੇ ਵਿੱਚ ਵੀ ਤੁਸੀਂ ਦੇਖੋ ਕ੍ਰਾਈਮ ਪ੍ਰੀਵੈਂਸ਼ਨ ਪੱਖੋਂ ਕਾਫੀ ਵੱਡਾ ਕੰਮ ਹੋਇਆ ਸੀਗਾ। ਜਿਹੜਾ ਪੰਜਾਬੀ ਸਿੰਗਰ ਗੁਲਾਬ ਸਿੱਧੂ ਉਹਦੇ ਤੇ ਅਟੈਕ ਹੋਣਾ ਸੀਗਾ, ਉਸ ਸਾਜ਼ਿਸ਼ ਨੂੰ ਸਾਡੇ ਵੱਲੋਂ ਨਾਕਾਮ ਕੀਤਾ ਗਿਆ ਸੀਗਾ। ਜਿਹੜਾ ਇਹ ਗੈਂਗ ਹੈ ਇਹਨਾਂ ਦਾ ਵੀ ਮਨਸੂਬਾ ਸਹੀ ਨਹੀਂ ਸੀਗਾ, ਤਾਂ ਇਹਨਾਂ ਨੂੰ ਵੀ ਬਸਟ ਕੀਤਾ ਗਿਆ। ਇਹਨਾਂ ਦੇ ਜੋ ਕਨਸਪੀਰੇਸੀ ਸੀ, ਜੋ ਇਰਾਦਾ ਸੀਗਾ, ਉਹਨਾਂ ਨੂੰ ਨਾਕਾਮਯਾਬ ਕੀਤਾ ਗਿਆ।
ਜਿਵੇਂ ਕਿ barnala ਪੁਲਿਸ ਦੀ ਦਿਨ ਪ੍ਰਤੀ ਦਿਨ ਉਪਲਬਧੀਆਂ ਦੇਖਣ ਨੂੰ ਮਿਲ ਰਹੀ ਹੈ। ਕੱਲ੍ਹ ਗੁਲਾਬ ਡੂ ਵਾਲੇ ਨੂੰ ਫੜਿਆ ਗਿਆ ਤੇ ਅੱਜ ਜਿਹੜੀ ਐਡੀ ਵੱਡਾ ਅੰਜਾਮ ਹੋਇਆ ਸੀ, ਜਿਹੜਾ ਕਿ ਸਾਰੇ ਪੰਜਾਬ ਨੂੰ ਦਹਿਲਾ ਦਿੱਤਾ ਸੀ ਜਿਹੜੀ ਚੀਜ਼ ਨੂੰ, ਉਸ ਨੂੰ ਵੀ ਤੁਸੀਂ ਮਤਲਬ ਪਕੜ ਦੇ ਵਿੱਚ।
ਦੇਖੋ ਜੀ, ਜਿਹੜੀ ਇਹ ਸਾਰਾ ਟੀਮ ਐਫਰਟ ਹੈ, ਐਸਪੀਡੀ ਸਾਹਿਬ ਹੋ ਗਏ, ਡੀਐਸਪੀ barnala ਸਤਵੀਰ ਸਿੰਘ ਹੋ ਗਏ, ਸੀਆਈਏ ਦੀ ਟੀਮ ਹੋ ਗਈ, ਥਾਣੇ ਦੀ ਟੀਮ ਹੋ ਗਈ, ਐਜ ਅ ਟੀਮ ਕੰਮ ਕਰਦੀ ਹੈ। ਪ੍ਰੋਪਰ ਨਾ ਟੀਮ ਵਰਕ ਕਰਕੇ ਹੀ ਇਹ ਸਾਰਾ ਸਕਸੈਸਫੁਲ ਹੋ ਪਾ ਰਿਹਾ ਹੈ। Thank you.
ਇਹ ਸਨ ਐਸਐਸਪੀ ਸਾਹਿਬ barnala. ਆਓ ਤੁਹਾਨੂੰ ਉਹ ਜਗ੍ਹਾ ਦਿਖਾਉਣੇ ਆ ਜਿੱਥੇ ਇਹ ਵਾਰਦਾਤ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ। ਦੇਖ ਸਕਦੇ ਹੋ ਇੱਥੇ ਪੁਲਿਸ ਫੋਰਸ ਦੀ ਟੀਮ ਹੈ ਜਿਹੜੀ ਖੜੀ ਹੈ। ਇਹ ਪੁਲ ਹੈ ਜਿਹੜਾ ਕਿ ਇਹ ਟ੍ਰਾਈਡੈਂਟ ਪੁਲ ਰਾਏਕੋਟ ਰੋਡ ਦੇ ਵਿੱਚ ਹੈ ਕਿ ਤੇ ਇਸ ਨੂੰ ਇਹਨਾਂ ਵੱਲੋਂ 3 ਨੰਬਰ ਦਿੱਤਾ ਗਿਆ ਹੈ ਕਿ ਜਿੱਥੇ ਕਿ ਪੁਲਿਸ।
ਸੰਗਰੂਰ ਦੇ ਸੁਨਾਮ ਹਲਕੇ ਦੇ ਵਿੱਚ ਪੈਂਦੇ ਤੁੰਗਾ ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ ਹੈ। ਥੈਂ ਪਤੰਗ ਚੜਾਉਂਦੇ ਸਮੇਂ 12 ਸਾਲ ਦੇ ਬੱਚੇ ਦੀ ਤੀਜੀ ਮੰਜ਼ਲ ਤੋਂ ਡਿੱਗਣ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਬੱਚੇ ਦੀ ਪਛਾਣ ਹਰਜੋਤ ਸਿੰਘ ਵਜੋਂ ਹੋਈ ਹੈ, ਜੋ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਅਤੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਜਾਣਕਾਰੀ ਦੇ ਮੁਤਾਬਕ ਹਰਜੋਤ ਆਪਣੇ ਘਰ ਦੀ ਤੀਜੀ ਮੰਜ਼ਲ ਤੇ ਪਤੰਗ ਉਡਾ ਰਿਹਾ ਸੀ। ਇਸ ਦੌਰਾਨ ਲਿਫਟ ਵਾਲੀ ਜਗ੍ਹਾ ਉੱਪਰ ਲੱਗੀਆਂ ਗ੍ਰਿਲਾਂ ਕੋਲੋਂ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਹੇਠਾਂ ਡਿੱਗ ਪਿਆ। ਹਾਦਸੇ ਤੋਂ ਤੁਰੰਤ ਬਾਅਦ ਪਰਿਵਾਰਕ ਮੈਂਬਰ ਬੱਚੇ ਨੂੰ ਸੰਗਰੂਰ ਦੇ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੋਂ ਉਸ ਦੀ ਨਾਜ਼ੁਕ ਹਾਲਤ ਦੇਖਦਿਆਂ ਪਟਿਆਲਾ ਦੇ ਅਮਰ ਹਸਪਤਾਲ ਦੇ ਲਈ ਰੈਫਰ ਕੀਤਾ ਗਿਆ। ਪਰ ਦੁੱਖ ਦੀ ਗੱਲ ਇਹ ਰਹੀ ਕਿ ਰਸਤੇ ਦੇ ਵਿੱਚ ਹੀ ਹਰਜੋਤ ਸਿੰਘ ਨੇ ਦਮ ਤੋੜ ਦਿੱਤਾ। ਸਵੇਰੇ ਕਰੀਬ 11 ਵਜੇ ਬੱਚੇ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਪਰਿਵਾਰ ਅਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ।
ਦਾ ਮੁੰਡਾ ਇਹ ਗੁਰਪ੍ਰੀਤ ਸਾਡਾ ਚਾਚਾ ਜੀ, ਸਾਡੇ ਸਕੇ ਚਾਚੇ ਦਾ ਮੁੰਡਾ ਸੀਗਾ, ਨੌਜਵਾਨ ਮੁੰਡਾ ਸੀਗਾ, 12-13 ਸਾਲ ਦੀ ਉਮਰ ਸੀਗੀ। ਛੁੱਟੀਆਂ ਕਰਕੇ ਹੁਣ ਬੱਚੇ ਦੇਖੋ ਸਕੂਲ ਲੱਗ ਨਹੀਂ ਰਹੇ, ਪਤੰਗ ਚੜਾਉਣ ਦੀਆਂ ਜਿੱਦਾਂ ਸੀ ਉਹ ਕਰਦੇ ਨੇਗੇ। ਬਹੁਤ ਅਸੀਂ ਰੋਕ ਰਹੇ ਹਾਂਗੇ ਵੀ ਨਾ ਚੜਾਓ, ਪਰ ਕਿਤੋਂ ਨਾ ਕਿਤੋਂ ਜਿਹੜਾ ਇਹ 600-700 ਰੁਪਏ ਦਾ ਆਪਣਾ ਜਿਹੜਾ ਆਉਂਦਾ ਹੀ ਆ, ਇਹ ਚਾਈਨਾ ਡੋਰ ਕਹਿੰਦੇ ਨੇ ਜਿਹਨੂੰ ਜੀ, ਇਹ ਲੈ ਕੇ ਆਏ। ਉਹ ਆਪਣੇ ਤਿੰਨ ਮੰਜ਼ਲੀ ਕੋਠੀ ਆ, ਗਲੀ ਵਿੱਚ ਦੀ ਗਿਆ ਬੱਚਾ ਉਹ, ਉੱਥੇ ਦੋ ਤਿੰਨ ਬੱਚੇ ਹੋਰ ਵੀ ਸੀ ਨਾਲ, ਉੱਥੇ ਚੜਾ ਰਿਹਾ ਸੀ ਕਿਤੇ ਝਾੜਦਾ ਝਾੜਦਾ ਗੈਲ ਉਹਦੇ ਜਿਹੜਾ ਉਹ ਲਿਫਟਿੰਗ ਇੱਕ ਉਹ ਬਣਿਆ ਹੈ ਜੀ ਥੱਲੇ ਤੱਕ, ਤਿੰਨ ਮੰਜ਼ਲਾ ਪੋਰਚ ਤੇ ਥੱਲੇ ਲਿਫਟ ਲਾਉਣ ਵਾਸਤੇ ਲਿਆਉਣ ਵਾਸਤੇ ਜੀ, ਉਹਦੇ ਵਿੱਚ ਡਿੱਗ ਗਿਆ ਜੀ। ਦੇਖੋ ਰੱਬ ਜਾਣਦਾ ਵੀ ਕੀ ਹੋਇਆ ਨਾ ਕੀ ਹੋਇਆਗਾ, ਪਰ ਅਸੀਂ ਇਹ ਬੇਨਤੀ ਕਰਦੇ ਜਿਵੇਂ ਮਾਮਾ ਜੀ ਨੇ ਦੱਸਿਆਗਾ ਵੀ ਸਾਡਾ ਤਾਂ ਇਕਲੌਤਾ ਪੁੱਤਰ ਸੀਗਾ, ਚੱਲ ਗਿਆ, ਸਾਡਾ ਤਾਂ ਘਰ ਉੱਜੜ ਗਿਆ। ਅਸੀਂ ਬੇਨਤੀ ਕਰ ਦਿਆਂਗੇ ਸਰਕਾਰਾਂ ਨੂੰ ਵੀ ਪੂਰਨ ਤੌਰ ਤੇ ਜਿਹੜੀ ਇਹ ਬਸੰਤ ਪੰਚਮੀ ਹੈ ਇਹ ਤੇ ਪਾਬੰਦੀ ਲਾਈ ਜਾਵੇ। ਬਹੁਤ ਬੱਚੇ ਤੇ ਧੱਕਾ ਕਰਦੇ ਨੇ, ਮਾਪਿਆਂ ਦੇ ਵੀ ਨਹੀਂ ਸੁਣਦੇ ਹੈਗੇ। ਇਹ ਜਿਹੜੀ ਚਾਈਨਾ ਡੋਰ ਹੈਗੀ, ਇਹ ਸਾਡੇ ਅਸੀਂ ਦੁੱਧ ਪਾਉਣ ਜਾਂਦੇ ਹਾਂ ਸ਼ਹਿਰਾਂ ਦੇ ਵਿੱਚ, ਬਹੁਤ ਲੋਕਾਂ ਦੇ ਗਲ ਵੱਢ ਰਹੀ ਹੈਗੀ। ਸਾਡੇ ਜਾਨਵਰ ਨੇ, ਪੰਛੀ ਨੇਗੇ, ਕਿੰਨੇ ਸਾਡੇ ਪੰਜਾਬ ਦੀ ਰੌਣਕ ਨੇਗੇ, ਉਹ ਪੰਛੀਆਂ ਦੇ ਲਈ ਬਹੁਤ ਵੱਡਾ ਇਹ ਇੱਕ।
ਕੁਲਵਿੰਦਰ, ਜਦੋਂ ਪਤੰਗ ਉਡਾ ਰਿਹਾ ਸੀ ਕਿ ਬੱਚਾ ਇਕੱਲਾ ਸੀ ਉਦੋਂ?
ਨਾ ਜੀ, ਬੱਚੇ ਹੋਰ ਵੀ ਸੀਗੇ ਨਾਲ,
ਬੱਚੇ ਦੋ ਨਾਲ ਹੋਰ ਸੀਗੇ ਜੀ।
ਤੁਹਾਨੂੰ ਕਿਸ ਤਰ੍ਹਾਂ ਫਿਰ ਪਤਾ ਲੱਗਿਆ ਜੀ?
ਦੋ ਬੱਚੇ ਹੋਰ ਸੀਗੇ। ਜਦੋਂ ਬੱਚਾ ਗਿਰ ਗਿਆ ਜੀ, ਉਹ ਬੱਚੇ ਉਹ ਡਰ ਗਏ, ਉਹ ਭੱਜ ਗਏ।
ਉਹ ਬੱਚਾ ਦੋ ਨਾਲ ਹੋਰ ਸੀਗੇ,
ਦੋ ਹੋਰ ਸੀਗੇ। ਜਦੋਂ ਬੱਚਾ ਗਿਰ ਗਿਆ, ਉਹਨਾਂ ਨੇ ਰੌਲਾ ਨਹੀਂ ਪਾਇਆ।
ਉਹਦਾ ਕਲੀਅਰ ਨਹੀਂ, ਉਹ ਸਾਨੂੰ ਐਂ ਲੱਗ ਰਿਹਾ ਹਾਂ ਵੀ ਉਹ ਪਹਿਲਾਂ ਵਾਗੇ ਇੱਕ ਉਹਦੇ ਡਿੱਗੇ ਤੋਂ ਬਾਅਦ ਗਏ ਨੇਗੇ, ਉਹ ਚਾਹੇ ਡਰ ਕੇ ਵਾਗੇ ਜੀ।
ਕਲੀਅਰ ਨਹੀਂ ਹੈਗਾ ਵੀ ਉਹ ਪਹਿਲਾਂ ਵਾਗੇ ਕਿ ਉਹਦੇ ਗਿਰਨ ਤੋਂ ਬਾਅਦ ਗਏ ਨੇ। ਉਹ ਚਾਹੇ ਡਰ ਕੇ ਵਾਗੇ, ਚਾਹੇ ਪਹਿਲਾਂ ਵਾਗੇ, ਇਹ ਬੱਚਾ ਇਕੱਲਾ ਰਹਿ ਗਿਆ।
ਹਾਂ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਨੂੰ ਘੰਟੇ ਡੇਢ ਘੰਟੇ ਬਾਅਦ ਹੌਲੀ ਹੌਲੀ ਘਰਾਂ 'ਚ ਟੋਲਦੇ ਟੋਲਦੇ ਪਤਾ ਲੱਗਿਆ ਵੀ ਕਿਹੜੇ ਘਰ 'ਚ ਹੈ ਬੱਚਾ।
ਹਾਂ, ਟੋਲਦੇ ਟੋਲਦੇ ਪਤਾ ਲੱਗਿਆ ਜੀ ਕਿਹੜਾ ਘਰ 'ਚ ਹੈ।
ਡੇਢ ਘੰਟੇ ਬਾਅਦ ਸਾਨੂੰ ਉੱਥੋਂ ਜਾ ਕੇ ਲਿਫਟਿੰਗ ਦੇ ਵਿੱਚੋਂ ਮਿਲਿਆ ਬੱਚਾ।
ਬੱਚਾ ਬੋਲਦਾ ਸੀਗਾ, ਚੱਕਿਆ ਲੈ ਕੇ ਗਏ ਜੀ ਫਿਰ?
ਉਦੋਂ ਬੋਲਦਾ ਸੀਗਾ, ਅਸੀਂ ਲੈ ਕੇ ਗਏ, ਅਸੀਂ ਸੰਗਰੂਰ ਲੈ ਕੇ ਗਏ ਸੀ ਜੀ।
ਅਸੀਂ ਸੰਗਰੂਰ ਲੈ ਕੇ ਗਏ ਸੀਗੇ ਜੀ।
ਸੰਗਰੂਰ ਅਸੀਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਏ ਤੇ ਉੱਥੋਂ ਉਹਨਾਂ ਨੇ ਸਾਡਾ ਥੋੜਾ ਮੋਟਾ ਐਕਸਰੇ ਵਗੈਰਾ ਕੀਤੇ, ਫਿਰ ਸਾਡਾ ਪਟਿਆਲੇ ਦਾ ਪਰਚਾ ਕੱਟਤਾ ਜੀ।
ਪਟਿਆਲੇ ਤੱਕ ਰਸਤੇ ਦੇ ਵਿੱਚ ਹੀ ਡੈਥ ਹੋ ਗਈ ਜੀ, ਪਹੁੰਚੇ ਨਹੀਂ।
ਪਟਿਆਲੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਅਸੀਂ ਪਹੁੰਚੇ ਨਹੀਂ ਹਸਪਤਾਲ ਜੀ, ਪਹਿਲੇ ਪੂਰਾ ਹੋ ਗਿਆ ਜੀ।
ਘਟੀ ਜੀ ਬੱਚਾ ਉਹ ਤੀਜੀ ਮੰਜ਼ਲ ਕੋਠੀ ਹੈ ਜੀ। ਚਲੋ ਪਤੰਗ ਕਹਿੰਦਾ ਮੈਂ ਪਤੰਗ ਚਾੜਨਾ, ਇਹ ਬੱਚਾ ਉਰੋਂ ਗਿਆ ਜੀ, ਆਹ ਗਲੀ ਗਲੀ ਜਾ ਕੇ ਆਏ, ਜਾ ਕੇ ਉਹ ਤੀਜੀ ਮੰਜ਼ਲ ਤੇ ਚੜ੍ਹ ਗਏ ਬੱਚੇ ਹੋਰ ਵੀ ਦੇ ਨਾਲ। ਪਤੰਗ ਚਾੜਦੇ ਚਾੜਦੇ ਜੀ ਉਹ ਜਿਹੜੀ ਲਿਫਟ ਵਾਲਾ ਪੋਰਚਨ ਬਣਾਇਆ ਹੈ ਜੀ ਲਿਫਟ ਵਾਸਤੇ, ਉਹ ਤਿੰਨ ਮੰਜ਼ਲ ਹੈ ਜੀ, ਤਿੰਨ ਪੋਰਚਨ ਬਣਾਏ ਹੋਏ ਨੇ। ਉਹ ਜਿਹੜਾ ਉੱਪਰਲੀ ਮੰਜ਼ਲ ਹੈ ਜੀ, ਉੱਥੋਂ ਬੱਚਾ ਕਿਵੇਂ ਡਿੱਗਿਆ ਕਿਵੇਂ ਨਾ, ਉਹ ਰੱਬ ਜਾਣਦਾ। ਪਰ ਹੋਇਆ ਇਹ ਸਾਰੀ ਜਿਹੜੀ ਦੁਰਘਟਨਾ ਹੋਈ ਜੀ, ਇਹ ਪਤੰਗ ਦੇ ਕਾਰਨ ਹੀ ਹੋਈ ਹੈ। ਜਿਹੜੀ ਚਾਈਨਾ ਮੇਡ ਡੋਰ ਹੈ ਜੀ, ਇਹ ਬੱਚੇ ਪਤੰਗ ਚਾੜਦੇ ਨੇ, ਸਾਡਾ ਘਰ ਪੱਟਿਆ ਗਿਆ ਜੀ। ਮੈਂ ਤਾਂ ਐਂ ਸਰਕਾਰਾਂ ਤੱਕ ਇਹੀ ਕਹਿਣਾ ਜੀ ਵੀ ਹੋਰ ਦਾ ਨਾ ਪੱਟਿਆ ਜਾਵੇ। ਸਰਕਾਰ ਕਾਨੂੰਨ ਬਣਾਉਂਦੀ ਜ਼ਰੂਰ ਆ, ਪਰ ਇਹ ਕੋਈ ਐਕਸ਼ਨ ਨਹੀਂ ਲੈਂਦੀ।
ਕਿੰਨੇ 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 ਸਾਲ ਦਾ ਸੀਗਾ?
ਕੱਲਾ ਮੁੰਡਾ ਸੀਗਾ,
ਕੱਲਾ ਬੱਚਾ ਸੀਗਾ ਜੀ, ਮੁੰਡਾ ਹੈਗਾ ਤੀ ਜੀ ਆਪਣਾ 12 ਕੁ ਸਾਲ ਦਾ ਮੁੰਡਾ ਸੀਗਾ ਜੀ, ਛੇਵੀਂ 'ਚ ਪੜ੍ਹਦਾ ਜੀ, ਛੇਵੀਂ ਕਲਾਸ 'ਚ ਪੜ੍ਹਦਾ ਸੀ।
12 ਕੁ ਸਾਲ ਦਾ ਸੀ, 12-13 ਸਾਲ ਦਾ ਸੀਗਾ, 6ਵੀਂ ਕਲਾਸ ਚ ਪੜ੍ਹਦਾ ਸੀ। ਹੈਂਡਬਾਲ ਦਾ ਵਧੀਆ ਖਿਡਾਰੀ ਸੀਗਾ ਜੀ ਐਤਕੀ।
ਹੈਂਡੀਬਾਲ ਵਧੀਆ ਖਿਡਾਰੀ ਸੀਗਾ, ਕੋਈ ਆਏ ਨਹੀਂ ਤੀ ਵੀ ਮੁੰਡਾ ਇੰਨਾ ਇੰਨਾ ਚੁਸਤ ਚਲਾਕ ਮੁੰਡਾ ਬੱਚਾ।
ਹਾਂ,
ਬਸ ਮੈਂ ਪਤੰਗ ਚਾੜਨਾ, ਪਤੰਗ ਪਿਛਲੀ ਵਾਰੀ ਵੀ ਜਿੱਦ ਕਰੀ ਆ, ਇਹਨੂੰ ਚਾੜਨਾ ਨਹੀਂ ਆਉਂਦਾ ਸੀਗਾ ਪਿਛਲੀ ਵਾਰੀ। ਪਰ ਜਦੋਂ ਬੱਚਿਆਂ ਨੂੰ ਇਹ ਸਮਾਨ ਮਿਲਦੇ ਨੇ ਤਾਂ ਹੀ ਬੱਚੇ ਐਕਸ਼ਨ ਲੈਂਦੇ ਨੇ ਜੀ। ਜੇ ਬੱਚਿਆਂ ਨੂੰ ਜਦੋਂ ਇਹ ਚੀਜ਼ਾਂ ਨਹੀਂ ਮਿਲਣਗੀਆਂ, ਬੱਚੇ ਕਿਵੇਂ ਚਾੜਨਗੇ ਪਹਿਲਾਂ ਇਹ ਦੱਸੋ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਨੂੰ ਤੇ ਮਾਂ-ਬਾਪ ਨੂੰ?
ਮਾਂ ਪਿਓ ਨੂੰ ਐਂ ਕਹਿਣਾ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਘਰ ਉੱਜੜ ਗਿਆ ਜੀ ਸਾਡਾ, ਵੀ ਹੋਰ ਬੱਚੇ ਦਾ ਨਾ ਉੱਜੜੇ, ਵੀ ਹੋਰ ਕਿਸੇ ਦਾ ਘਰ ਆ।
ਬਸੰਤ ਤੱਕ ਬਈ ਇਹ ਤੇ ਪਾਬੰਦੀ ਲਾਵੇ ਸਰਕਾਰ।
ਇਹ ਇਹਨਾਂ ਤੇ ਜਿੰਨਾ ਕਰ ਖਬਰ ਲਾ ਦੋਗੇ ਤੁਸੀਂ, ਖਬਰ ਜਾ ਕੇ ਗਾਹਾਂ ਪਹੁੰਚ ਜਾਂਦੀ ਆ, ਡਿਲੀਟਾਂ ਹੋ ਜਾਂਦੀਆਂ ਨੇ ਖਬਰਾਂ, ਖਬਰ ਸੁਣ ਲਈ ਗਾਹਾਂ ਲੰਘਾਤੀ, ਪਰ ਕੋਈ ਇਹ ਤੇ ਐਕਸ਼ਨ ਕੋਈ ਨਹੀਂ ਹੁੰਦਾ।
ਅਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ,
ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਕਰਦੇ ਹਾਂ, ਭਗਵੰਤ ਮਾਨ ਸਾਹਿਬ, ਤੁਸੀਂ ਪੇਂਡੂ ਇਲਾਕੇ ਚੋਂ ਉੱਠ ਕੇ ਮੁੱਖ ਮੰਤਰੀ ਚੁਣੇ ਲੋਕਾਂ ਨੇ, ਤੁਹਾਨੂੰ ਪੇਂਡੂ ਹਲਕੇ ਦਾ ਪਤਾ ਹੈ ਵੀ ਜਦੋਂ ਕਿਸੇ ਦਾ ਪੁੱਤ ਮਰ ਜੇ ਜਾਂ ਕਿਸੇ ਦੇ ਡੈਡੀ ਨੂੰ ਆਪਦੇ ਪੁੱਤ ਨੂੰ ਅਗਨੀ ਦੇਣੀ ਪੈ ਜੇ, ਉਹਦੇ ਕੀ ਬੀਤਦੀ ਆ। ਹੈਂ ਤੁਸੀਂ ਐਂ ਦੱਸੋ ਵੀ ਇਹ ਹੋਰ ਨਾਲ ਨਾ ਹੋਵੇ, ਸਾਡਾ ਘਰ ਉੱਜੜ ਗਿਆ, ਵੀ ਹੋਰ ਦਾ ਕਿਸੇ ਨਾ ਉੱਜੜੇ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਚਾਈਨਾ ਡੋਰ ਦੇ ਨਾਲ ਦੇਖੋ ਕਿੰਨੇ ਨੁਕਸਾਨ।
ਚਾਈਨਾ ਡੋਰ ਦੇ ਨਾਲ ਪਤੰਗ ਚਾੜਨ ਦੇ ਲਾਲਚ।
ਤੇ ਚਾਈਨਾ ਦਾ ਡੋਰ ਤੋਂ ਆਪਾਂ ਚਾਈਨਾ ਦਾ ਆਪਾਂ ਹੀ ਲਿਆ ਕੇ।
ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦੀ ਮਿਹਨਤ ਦੇ ਨਾਲ ਹੁਣ ਬਟਾਲਾ ਦੀਆਂ ਮੁੱਖ ਸੜਕਾਂ ਰਾਤ ਦੇ ਹਨੇਰੇ ਵਿੱਚ ਵੀ ਰੌਸ਼ਨ ਹੋ ਗਈਆਂ ਨੇ। ਅਗਰਸੈਨ ਚੌਂਕ ਤੋਂ ਜਲੰਧਰ ਬਾਈਪਾਸ ਸੜਕ ਤੱਕ ਅਤੇ ਕਾਦੀਆਂ ਚੁੰਗੀ ਤੋਂ ਮਿਸਰਪੁਰਾ ਨਜ਼ਦੀਕ ਗੇਟ ਤੱਕ ਨਵੀਆਂ ਰੋਡ ਲਾਈਟਾਂ ਲਗਾ ਕੇ ਬਟਾਲਾ ਵਾਸੀਆਂ ਨੂੰ ਲੋਹੜੀ ਦਾ ਖੂਬਸੂਰਤ ਤੋਹਫਾ ਦਿੱਤਾ ਗਿਆ। ਇਹਨਾਂ ਲਾਈਟਾਂ ਦਾ ਉਦਘਾਟਨ ਬਟਾਲਾ ਦੇ ਭਰਾ ਅਤੇ ਵਿਧਾਇਕ ਅੰਮ੍ਰਿਤ ਕਲਸੀ ਨੇ ਕੀਤਾ। ਇਸ ਮੌਕੇ ਉਹਨਾਂ ਬਟਾਲਾ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਨੇ। ਅੰਮ੍ਰਿਤ ਕਲਸੀ ਨੇ ਕਿਹਾ ਹੈ ਕਿ ਇਹ ਰੋਡ ਲਾਈਟਾਂ ਬਟਾਲਾ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਮੰਗ ਸੀ ਅਤੇ ਹੁਣ ਇਹ ਮੰਗ ਪੂਰੀ ਹੋ ਗਈ ਹੈ।
ਬਿਲਕੁਲ, ਅਸੀਂ ਫਿਲਹਾਲ ਇੱਥੇ ਖੜੇ ਹਾਂ ਜੀ ਬੋਦੀ ਦੇ ਹੋਈ ਤੇ, ਔਰ ਇਸ ਮੌਕੇ ਤੇ ਸਭ ਤੋਂ ਪਹਿਲਾਂ ਤੇ ਜਿਹੜੇ ਲੋਕਲਾਈਟਸ ਬੰਦੇ ਨੇ, ਜਿਹੜੀ ਪਬਲਿਕ ਹੈ, ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਨੇ ਇੰਨਾ ਜ਼ਿਆਦਾ ਆਪਣੇ ਸ਼ਹਿਰ ਵਾਸਤੇ ਜਿਹੜਾ ਸੋਚਿਆ ਵਾ ਔਰ ਸੋਚ ਵੀ ਰਹੇ ਨੇ ਔਰ ਵੱਧ ਤੋਂ ਵੱਧ ਜਿਹੜੀ ਇਹ ਡਿਵੈਲਪਮੈਂਟ ਵੀ ਕਰਵਾ ਰਹੇ ਨੇ। ਔਰ ਇਸ ਵੇਲੇ ਆਪਾਂ ਜਿਹੜੇ ਰੋਡ ਤੇ ਖੜੇ ਆ, ਇਹ ਅੰਮ੍ਰਿਤਸਰ ਜਲੰਧਰ ਬਾਈਪਾਸ ਹੈ ਜੀ। ਇਹਦੇ ਵਿੱਚ ਇਹ 90 ਵਾਟ ਦੀ ਲਾਈਟ ਆ ਤੇ 155 ਪੋਲ ਲੱਗੇ ਨੇ ਟੋਟਲ, ਔਰ ਇਹ ਲਾਈਟਸ ਜਿਹੜੀ ਆ ਉਹ ਜਲੰਧਰ ਬਾਈਪਾਸ ਤੋਂ ਲੈ ਕੇ ਅਕਬਰ ਸਿੰਘ ਚੌਂਕ ਤੱਕ ਆ। ਔਰ ਇਹਦੇ ਨਾਲ ਨਾਲ ਹੀ ਆਪਣਾ ਤੁਸੀਂ ਪਿੱਛੇ ਵੀ ਆਪਾਂ ਇਨੌਗਰੇਸ਼ਨ ਕਰਕੇ ਆਏ ਆ ਕਾਦੀਆਂ ਦੀ ਚੁੰਗੀ ਤੋਂ। ਹੁਣ ਕਾਦੀਆਂ ਦੀ ਚੁੰਗੀ ਤੋਂ ਲੈ ਕੇ ਪ੍ਰੋਪਰ ਜਿਹੜਾ ਵਾ ਮਿਸ਼ਰਪੁਰੇ ਤੋਂ ਥੋੜਾ ਜਿਹਾ ਪਿੱਛੇ ਜਿਹੜਾ ਗੇਟ ਬਣਿਆ ਉਹ ਉੱਥੇ ਤੱਕ ਲਾਈਟਸ ਔਨ ਆ, ਵੰਡਰ ਹੋਟਲ ਤੱਕ। ਔਰ ਕਾਦੀਆਂ ਦੇ ਚੁੰਗੀ ਤੋਂ ਲੈ ਕੇ ਹੁਣ ਪੂਰਾ ਹੀ ਬੱਸ ਸਟੈਂਡ ਤੱਕ ਜਿਹੜੀਆਂ ਲਾਈਟਸ ਔਨ ਹੋ ਚੁੱਕੀਆਂ ਨੇ।
ਇਹਦਾ ਮਤਲਬ ਪੂਰਾ ਬਟਾਲਾ ਇਸ ਵੇਲੇ ਜਗਮਗਾਏਗਾ ਜੀ।
ਜੀ ਬਿਲਕੁਲ ਜੀ, ਇਹ ਜੋ ਆਸ਼ੀਰਵਾਦ ਵੱਡਿਆਂ ਨੇ ਦਿੱਤਾ, ਜੋ ਇੱਕ ਇੱਕ ਵੋਟ aam admi party ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ ਨੂੰ ਪਈ ਹੈ, ਉਹ ਜਿਹੜਾ ਰਿਜ਼ਲਟ ਨੇ ਉਹ ਸਾਰੇ ਆ ਰਹੇ ਨੇ ਜੀ।
ਪਹਿਲੇ ਨੰਬਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਡੇ ਭਰਾ ਅੰਮ੍ਰਿਤਪਾਲ ਸਿੰਘ ਕਲਸੀ ਨੇ ਕੀਤਾ, ਬਹੁਤ ਵਧੀਆ ਕੀਤਾ। ਔਰ ਅਸੀਂ ਹਨੇਰੇ 'ਚ ਬੈਠੇ ਸੀ, ਸਾਨੂੰ ਇਹਨਾਂ ਚਾਨਣ ਕਰਕੇ ਦਿੱਤਾ। ਅਸੀਂ ਦੁਕਾਨਦਾਰ ਸਾਰੇ ਬਹੁਤ ਖੁਸ਼ ਹਾਂ। ਜੋ ਵੀ ਇੱਥੇ।
ਅੱਜ ਸਾਰੀ।